ਜਦੋਂ ਤੱਕ ਮੋਦੀ ਜੀ ਨੂੰ ਇਹ ਗੱਲ ਪਤਾ ਲੱਗੀ ਵੀ ਇਹ ਝੂਠ ਬੋਲ ਕੇ ਭੱਜ ਗਏ ਤਾਂ ਉਹਨਾਂ ਨੇ ਕਿਹਾ ਮੈਂ ਤਾਂ ਲਿਆਉਣਾ ਤਾਂ ਕਿਸਾਨਾਂ ਖਾਤਰ ਚਾਹੁੰਦਾ ਸੀ ਜੇ ਕਿਸਾਨ ਨਾਰਾਜ਼ ਨੇ ਮੈਂ ਕਦ ਲਈ ਬਿੱਲ ਲਿਆਉਣਾ ਤੇ ਉਹ ਬਿੱਲ ਉਦੋਂ ਹੀ ਮੋਦੀ ਜੀ ਨੇ ਮਾਫੀ ਮੰਗ ਕੇ ਬਿੱਲ ਵਾਪਸ ਲਏ ਆਪ ਮਾਫੀ ਮੰਗ ਕੇ ਬਿੱਲ ਵਾਪਸ ਲਏ ਵੀ ਜੇ ਤੁਹਾਡੇ ਹੱਕ 'ਚ ਨਹੀਂ ਗਏ ਭਾਈ ਮੈਂ ਕਾਹਨੂੰ ਲੈ ਕੇ ਆਉਣੇ ਜੇ ਤੁਸੀਂ ਕੁਛ ਨਹੀਂ ਗਏ ਮੈਂ ਕਿਉਂ ਲੈ ਕੇ ਆਉਣੇ ਪਰ ਅੱਜ ਮੈਂ ਉਸ ਪਾਰਟੀ 'ਚ ਆ ਮੈਂ ਤੁਹਾਡੇ ਕੋਲ ਇੱਕੋ ਹੀ ਗੱਲ ਕਹਿਣੀ ਆ ਵੀ ਪੰਜਾਬ ਵਾਲਿਓ ਆ ਰੈਲੀਆਂ ਦਾ ਸਿਲਸਲਾ ਸ਼ੁਰੂ ਹੋ ਗਿਆ ਅੱਜ ਮੈਂ ਮੁਬਾਰਕਵਾਦ ਦਿੰਨਾ ਵਧਾਈ ਦਿੰਨਾ ਅੱਜ ਅਸੀਂ ਕਿਸਾਨ ਮੰਡੀ ਚ ਰਾਜਪੁਰੇ ਦੀ ਰੈਲੀ ਕਰ ਰਹੇ ਕੋਈ ਕਿਸੇ ਬੈਰੇਜ ਪਹਿਲੇ ਇਸ ਨਹੀਂ ਕਰ ਰਹੇ ਕਿਸੇ ਦੇ ਘਰ ਚ ਨਹੀਂ ਕਰ ਰਹੇ ਅੱਜ ਇੱਕ ਕਿਸਾਨ ਦਾਣਾ ਮੰਡੀ ਦੇ ਵਿੱਚ ਰੈਲੀ ਹੋ ਰਹੀ ਆ ਬੀਜੇਪੀ ਦੀ ਇੱਥੇ ਮੈਂ ਦੇਖ ਰਿਹਾ ਜਿੱਥੇ ਸਾਡੇ ਬੀਜੇਪੀ ਦੇ ਵਰਕਰ ਨੇ ਉੱਥੇ ਜ਼ਿਆਦਾ ਸਾਡਾ ਕਿਸਾਨ ਮਜ਼ਦੂਰ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਪੱਗਾਂ ਬੰਨੀਆਂ ਮਤਲਬ ਉੱਥੇ ਤੱਕ ਅਖੀਰ ਤੱਕ ਦੇਖ ਰਿਆਂ ਇੱਥੋਂ ਪਤਾ ਲੱਗਦਾ ਵੀ ਹਰ ਚਾਹੇ ਕੋਈ ਹਿੰਦੂ ਹੋ啊 ਸਿੱਖ ਹਰ ਕੋਈ ਗਰੀਬ ਆ ਅਮੀਰ ਆ ਐਸਸੀ ਆ ਓਬੀਸੀ ਆ ਹਰ ਸ਼ਖ ਜਿਹੜਾ ਉਹ ਬੀਜੇਪੀ ਵੱਲ ਚੱਲ ਰਿਹਾ ਮੈਂ ਇੱਕ ਗੱਲ ਕਹਿਣਾ ਮੈਂ ਤਾਂ ਕਾਂਗਰਸ ਸੀ ਮੈਂ ਕਾਂਗਰਸ ਛੱਡ ਕੇ ਬੀਜੇਪੀ 'ਚ ਆਇਆ ਪਰ ਇਲੈਕਸ਼ਨ ਉਹਦੋਂ ਕਿਸਾਨ ਲਹਿਰ ਇੱਕੇ ਸੀਸੀ ਹਾਰ ਗਿਆ ਪਰ ਉਹ ਹਾਰਨ ਤੋਂ ਬਾਅਦ ਵੀ ਜੇ ਕੋਈ ਮੰਤਰੀ ਬਣਾ ਸਕਦਾ ਤਾਂ ਉਹ ਬੀਜੇਪੀ ਨਰਿੰਦਰ ਮੋਦੀ ਬਣਾ ਸਕਦਾ ਅੱਜ ਮੈਨੂੰ ਹਾਰਨ ਤੋਂ ਬਾਅਦ ਵੀ ਮੰਤਰੀ ਬਟਾਇਆ ਆਪਣੀ ਕੈਬਨਿਟ ਚ ਬਿਠਾਇਆ ਤੇ ਮੈਂ ਫਾਇਦੇ ਚ ਰਿਹਾ ਜਾਂ ਘਾਟੇ ਚ ਰਿਹਾ ਮੈਂ ਇਹ ਦੱਸਦਾ ਵੀ ਜੇ ਮੈਂ ਫਾਇਦੇ ਚ ਰਿਹਾ ਜੇ ਤੁਸੀਂ ਵੀ ਬੀਜੇਪੀ ਨੂੰ ਵੋਟ ਪੰਜਾਬ ਵਾਲੇ ਉਹ ਪਾਉਂਗੇ ਤਾਂ ਘਾਟੇ ਚ ਨਹੀਂ ਰਹੋਗੇ ਕਰਜ਼ੇ ਚ ਨਹੀਂ ਰਹੋਗੇ ਫਾਇਦੇ ਚ ਰਹੋਗੇ ਮੈਂ ਜ਼ਿੰਮੇਵਾਰੀ ਨਾ ਕਹਿ ਸਕਦਾ ਤੁਹਾਨੂੰ ਮੈਨੂੰ ਕੋਈ ਕੋਈ ਕਮੀ ਆ ਲੀਡਰਸ਼ਿਪ ਬੈਠੀ ਆ ਕਿਉਂ ਕਾਂਗਰਸ ਨੂੰ ਛੱਡ ਕੇ ਗਈ ਆ ਅੱਜ ਵੀ ਇੱਕ ਦੂਜੇ ਦੀ ਦਾੜੀਆਂ ਪਟਦੇ ਆ ਉਸ ਵਾਲੇ ਨਵਜੋਤ ਸਿੰਘ ਸਿੱਧੂ ਥੋੜੇ ਪਟਿਆਲੇ ਦਾ ਕਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਨਾਲ ਲੜੇ ਅੱਜ ਕਿਸ ਤਰੀਕੇ ਨਾਲ ਰਾਜਾ ਵੜਿੰਗ ਬਾਜਵਾ ਆਸ਼ੂ ਜੀ ਤੇ ਸਾਰੇ ਸੁਖਿੰਦਰ ਰੰਧਾਵਾ ਦੇਖੋ ਕਿਵੇਂ ਢੋਲ ਵੱਜਦੇ ਆ ਰਹੇ ਆ ਇਹ ਜਿੱਤ ਤਾਂ ਕਿਸਾਨਾਂ ਦੀ ਇਹ ਜਿੱਤ ਤਾਂ ਸਾਡੇ ਪੰਜਾਬ ਦੀ ਇਹ ਜਿੱਤ ਤਾਂ ਬੀਜੇਪੀ ਦੀ ਇਸ ਤਰੀਕੇ ਨਾਲ ਲੋਕ ਆ ਰਹੇ ਆ ਪੰਡਾਲ ਤੋਂ ਦੁਬਾਰਾ ਭਰ ਰਹੇ ਆ ਤੀਜੀ ਵਾਰ ਭਰ ਰਹੇ ਆ ਤੇ ਮੈਂ ਕਹੂੰਗਾ ਢੋਲ ਵਾਲੇ ਨੂੰ ਵੀ ਢੋਲ ਬੰਦ ਕਰ ਲਵੇ ਤੇ ਮੈਂ ਇਹ ਗੱਲ ਕਹਿ ਰਿਹਾ ਸੀ ਤੁਸੀਂ ਮੈਂ ਇਸ ਕਰਕੇ ਕਹਿਣਾ ਬਿਲਕੁਲ ਘਾਟੇ 'ਚ ਨਹੀਂ ਰਹੋਗੇ ਦੋ ਗੱਲਾਂ ਮੈਂ ਹੋਰ ਕਰ ਲਾਂ 1 ਮਿੰਟ ਸੁਣ ਲਿਓ ਫਿਰ ਬੋਲਣਾ ਲੀਡਰਾਂ ਨੇ 1 ਮਿੰਟ 1 ਮਿੰਟ 1 ਮਿੰਟ ਤੇ ਮੈਂ ਇੱਕ ਗੱਲ ਮੈਂ ਆਪਣੇ ਵੱਲੋਂ ਬਾਕੀ ਲੀਡਰਸ਼ਿਪ ਕਹੂਗੀ ਮੇਰੇ ਕੋਲ ਜ਼ਿੰਮੇਵਾਰੀ ਦਿੱਤੀ ਆ ਜਿਵੇਂ ਪੰਜਾਬ ਨੇ ਜ਼ਿੰਮੇਵਾਰੀ ਦਿੱਤੀ ਮੁੱਖ ਮੰਤਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਠੱਗ ਨੂੰ ਤਮਾਸ਼ਵੀਰ ਨੂੰ ਤੇ ਜੇ ਮੈਂ ਤੁਹਾਡੇ ਮੂਹਰੇ ਪੰਜਾਬ ਤੋਂ ਮੈਨੂੰ ਜ਼ਿੰਮੇਵਾਰੀ ਦਿੱਤੀ ਰੇਲਵੇ ਮਹਿਕਮੇ ਦਾ ਸਟੇਟ ਮੰਤਰੀ ਆ ਮੇਰੇ ਕੋਲ ਛੋਟਾ ਮੰਤਰੀ ਪਰ ਤੁਸੀਂ ਬੀਜੇਪੀ ਦਾ ਤੁਸੀਂ ਇਹ ਜਦੋਂ ਸਤਾਈ ਆਉਗੀ ਤੁਸੀਂ ਬਾਕੀਆਂ ਦਾ ਵੀ ਹਿਸਾਬ ਮੈਂ ਤੁਹਾਨੂੰ ਕੱਲਾ ਆਪਣਾ ਹਿਸਾਬ ਦਵਾਂਗਾ ਬਈ ਜੇ ਭਾਜਪੀ ਨੇ ਮੈਨੂੰ ਮੰਤਰੀ ਬਣਾਇਆ ਰੇਲਵੇ ਦਾ ਤੇ ਕੀ ਰੇਲਵੇ ਦੀ ਇੱਕ ਇੱਕ ਲਾਈਨ ਜਿਹੜੀ ਰਾਜਪੁਰੇ ਤੋਂ ਚੰਡੀਗੜ੍ਹ ਨੂੰ ਮਹਾਲੀ ਨੂੰ ਪੱਟੀ ਤੋਂ ਫਿਰੋਜ਼ਪੁਰ ਫਿਰੋਜ਼ਪੁਰ ਤੋਂ ਪੱਟੀ ਜਾਂ ਸਾਡਾ ਤਖਤ ਸਾਹਿਬ ਤਲਵੰਡੀ ਸਾਹਿਬ ਜੋੜਨਾ ਹੋਵੇ ਜਾਂ ਜਿੰਨੇ ਵੀ ਓਵਰ ਬ੍ਰਿਜ ਨੇ ਅੰਡਰ ਬ੍ਰਿਜ ਨੇ ਜਿਨ੍ਹਾਂ ਦੀ ਰਕਮ ਤਕਰੀਬਨ ਬਣਾ ਕੇ 5000 ਕਰੋੜ ਰੁਪਈਆ ਬਣ ਜਾਂਦੀ ਆ 5000 ਕਰੋੜ ਰੁਪਈਆ ਜੇ ਤਿੰਨੋਂ ਲਾਈਨਾਂ ਮਹਾਰਾਣੀ ਜੀ ਮੈਂ ਦੇਖ ਰਿਹਾ ਸੀ ਜਖੜ ਸਾਹਿਬ 1976 1976 ਦੇ ਵਿੱਚ ਪਹਿਲੇ ਐਮਪੀ ਆਵਾਜ਼ 28 ਸੀ ਹਿਮਾਚਲ ਤੋਂ ਸੀਗੇ ਦੂਜੀ ਆਵਾਜ਼ ਰਗਨੰਦਰ ਨਾਲ ਪਹਾੜੀਆ ਜੀ ਅੰਮ੍ਰਿਤਸਰ ਤੋਂ ਉਹਨਾਂ ਨੇ ਵੀ ਮਾਰਚ ਦੇ ਵਿੱਚ 1976 ਚ ਆ ਰਾਜਪੁਰੇ ਲਾਈਨ ਦੀ ਆਵਾਜ਼ ਉਠਾਈ ਸੀ ਉਹ ਤੋਂ ਬਾਅਦ ਸਾਰੇ ਐਮਪੀ ਬੋਲਦੇ ਰਹੇ ਮਹਾਰਾਣੀ ਪ੍ਰਨੀਤ ਕੌਰ ਜੀ ਹਮੇਸ਼ਾ ਇਹਦੀ ਗੱਲ ਕਰਦੇ ਰਹੇ ਤੇ ਅਖੀਰਲੀ ਗੱਲ ਜਿਹੜੀ ਆ ਪਿੱਛੇ ਸੈਸ਼ਨ ਹੋਇਆ ਉਹਦੇ ਵਿੱਚ ਮਲਵਿੰਦਰ ਕੰਗ ਨੇ ਆਮ ਆਦਮੀ ਨੇ ਕੀਤੀ ਪਰ ਮੈਂ ਅੱਜ ਤੁਹਾਨੂੰ ਵਾਅਦਾ ਕਰਕੇ ਜਾਂਦਾ ਪ੍ਰਧਾਨ ਮੰਤਰੀ ਜੀ ਨੇ ਹਰੀ ਝੰਡੀ ਦੇਤੀ ਆ ਤੇ ਸਾਈਨ ਹੋਰ ਜਣ ਸਾਈਨ ਹੋਣ ਦੇ ਅਗਲੇ ਹਫਤੇ ਜਿਸ ਦਿਨ ਸਾਈਨ ਹੋ ਜਾਣਗੇ ਉਹ ਤੁਹਾਡੇ ਮੂਹਰੇ ਆ ਕੇ ਪ੍ਰੈਸ ਕਾਨਫਰੰਸ ਕਰਾਂਗੇ ਵੀ ਇਹ 700 800 ਕਰੋੜ ਰੁਪਏ ਦੀ ਲਾਈਨ ਆ ਜਿਹੜੀ ਇੱਥੇ ਆ ਕੇ ਟੱਕ ਲਾਵਾਂਗੇ ਤੁਹਾਡੇ ਮੂਹਰੇ ਇਹ ਜਿਹੜੀ ਸਾਰੇ ਮਾਲਵੇ ਨੂੰ ਰਾਜਧਾਨੀ ਜੋੜ ਸਕੇ ਉਧਰੋਂ ਫਿਰੋਜ਼ਪੁਰ ਨੂੰ ਸਾਡੇ ਅਮਰਸਰ ਸਾਹਿਬ ਉਹਨੂੰ ਜੋੜ ਸਕੇ ਸਾਡੇ ਤਲਵੰਡੀ ਸਾਹਿਬ ਨੂੰ ਜੋੜ ਸਕੇ ਤੇ ਐਵੇਂ ਨਹੀਂ ਐਵੇਂ ਨਹੀਂ ਵੋਟ ਮੰਗਾਗੇ ਉਦੋਂ ਕਵਾਂਗੇ ਵੀ ਜੇ ਕੁਛ ਕੀਤਾ ਤੱਤਾ ਸਾਨੂੰ ਵੋਟ ਪਾਇਓ ਅਖੀਰ ਚ ਮੈਂ ਇੱਕ ਗੱਲ ਇੱਕ ਗੱਲ ਮੇਰੀ ਸੁਣੋ ਕੱਲ ਪ੍ਰਧਾਨ ਮੰਤਰੀ ਜੀ ਨੇ ਅਖੀਰਲੀ ਗੱਲ ਕਰਕੇ ਮੈਂ ਬੰਦ ਕਰਨ ਲੱਗਿਆ ਪ੍ਰਧਾਨ ਮੰਤਰੀ ਜੀ ਨੇ ਆਰਐਸਐਸ ਦੀ ਗੱਲ ਕੀਤੀ ਲਾਲ ਕਿਲੇ ਤੋਂ ਕੀਤੀ ਮੈਂ ਜਾਣਦਾ ਇਹ ਗੱਲਾਂ ਕਰਦੇ ਆ ਆਰਐਸਐਸ ਦੀਆਂ ਮੈਂ ਪਹਿਲਾਂ ਵੀ ਦੇਖਿਆ ਪਰ ਅੱਜ ਇਹ ਆਰਐਸਐਸਾ ਜਿਹਨੇ ਜ਼ਿੰਮੇਵਾਰੀ ਲਈ ਮੇਰੇ ਲੁਧਿਆਣੇ ਤੋਂ ਪਹਿਲਾਂ ਸਾਰਾ ਪੈਸਾ ਆਰਐਸਐਸ ਇਕੱਠੀ ਕਰਕੇ ਪੰਜਾਬ ਦੀ ਮਾਓਵਾਦੀਆਂ ਚ ਦਿੰਦੀ ਸੀ ਵੀ ਮਾਓਵਾਦੀ ਖਤਮ ਹੋ ਜਾਣ ਸਾਰੇ ਮਾਓਵਾਦੀ ਖਤਮ ਹੋ ਗਏ ਤੇ ਹੁਣ ਸਾਰੀ ਜ਼ਿੰਮੇਵਾਰੀ ਆਰਐਸਐਸ ਨੇ ਸਾਰਾ ਪੈਸਾ ਜਿਹੜਾ ਉੱਧਰ ਭੇਜਦੇ ਸੀ ਇਹ ਜ਼ਿੰਮੇਵਾਰੀ ਲਈ ਵੀ ਅਸੀਂ ਪੰਜਾਬ ਚ ਜਿੱਦੇ ਵੀ ਧਰਮ ਬਦਲ ਕੇ ਸਿੱਖਾਂ ਨੂੰ ਈਸਾਈ ਬਣਾਇਆ 5 ਸਾਲ ਦੇ ਅੰਦਰ ਅੰਦਰ ਆਰਐਸਐਸ ਨੇ ਜ਼ਿੰਮੇਵਾਰੀ ਲੈ ਕੇ ਸਾਰੇ ਸਿੱਖ ਦੁਬਾਰਾ ਈਸਾਈ ਬਣਿਆ ਨੂੰ ਅਸੀਂ ਸਿੱਖੀ 'ਚ ਜੋੜਾਂਗੇ ਇਹ ਕੋਈ ਸੰਸਥਾ ਗੱਲ ਕਰ ਸਕਦੀ ਆ ਇਹ ਕੀ ਮੁਕਾਬਲਾ ਕਰਨਗੇ ਉਹ ਨੇ ਜਿਹੜੇ ਸਿੱਖੀ ਛੱਡ ਕੇ ਗਏ ਦੁਬਾਰਾ ਸਿੱਖੀ ਜੁੜਨ ਦੀ ਗੱਲ ਕੀਤੀ ਅਨਾਕਾਲੀਆਂ ਨੇ ਕੀਤੀ ਨਾ ਐਸਜੀਪੀਸੀ ਵਾਲਿਆਂ ਨੇ ਕੀਤੀ ਨਾ ਕਿਸੇ ਹੋਰ ਨੇ ਕੀਤੀ ਇਹ ਐਡੇ ਫੈਸਲੇ ਵੱਡੇ ਲੈ ਸਕਦੀ ਆ ਅਖੀਰ ਪ੍ਰਧਾਨ ਮੰਤਰੀ ਅੱਜ ਮੈਂ ਪਿੰਡ ਪਿੰਡ ਇੱਕ ਅਖੀਰ ਚ ਵਧਾਈ ਦੇਣੀ ਆ ਸਾਡੇ ਪਾਰਟੀ ਨੂੰ ਜਿਨ੍ਹਾਂ ਨੇ ਕੈਂਪ ਲਾਉਣੇ ਸ਼ੁਰੂ ਕੀਤੇ ਅੱਜ ਹਰ ਕੈਂਪ ਜਿਹੜਾ ਏ ਉਹ ਪਿੰਡ ਚ ਲੱਗ ਰਿਹਾ ਮੇਰੇ ਭਰਾਵੋ ਜਿੰਨੀਆਂ ਸੈਂਟਰ ਦੀਆਂ ਸਕੀਮਾਂ ਚਾਹੇ ਆਟੇ ਦਾਲ ਤੋਂ ਲੈ ਕੇ ਨੌਕਰੀਆਂ ਤੱਕ ਲੈ ਲਓ ਸਭ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਇਕੱਲੇ ਇਕੱਲੇ ਪਿੰਡ ਚ ਜੇ ਤੁਸੀਂ ਕਿਤੇ ਬੀਜੇਪੀ ਬਣਾਤੀ ਤਾਂ ਤੁਸੀਂ ਆ ਪੰਜਾਬ ਦਾ ਕਰਜ਼ਾ ਵੀ ਮਾਫ਼ ਨੌਜਵਾਨਾਂ ਨੂੰ ਨੌਕਰੀਆਂ ਵੀ ਮਿਲਣ ਗਈਆਂ ਬੜੇ ਬੜੇ ਕਾਰਖਾਨੇ ਆ ਸੈਮੀ ਕੰਡਕਟਰ 4 ਦਿਨ ਪਹਿਲਾਂ ਅਨਾਉਂਸ ਕੀਤਾ ਪ੍ਰਧਾਨ ਮੰਤਰੀ ਨੇ ਸਿਰਫ 4 ਜਿਲ੍ਹ 4 ਸਟੇਟਾਂ ਚ ਸੈਮੀ ਕੰਡਕਟਰ ਜਿਹੜੀ ਚਿਪ ਹੁੰਦੀ ਆ ਸਭ ਤੋਂ ਚੀਤ ਸਭ ਤੋਂ ਪਹਿਲਾਂ ਦੇਸ਼ ਦਾ ਪ੍ਰਧਾਨ ਮੰਤਰੀ ਜਵਾਲਲਾਲ ਨਹਿਰੂ ਜੀ ਲੱਗੇ ਸੀ ਬਣਾਉਣ ਇੰਦਰਾ ਗਾਂਧੀ ਜੀ ਆਗੇ ਰਜੀਵ ਗਾਂਧੀ ਜੀ ਆਗੇ ਮਨਮੋਹਨ ਸਿੰਘ ਜੀ ਆਗੇ ਨਹੀਂ ਬਣੀ ਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ 2021 ਚ ਉਹ ਚਿਪ ਤੇ ਕੰਮ ਸ਼ੁਰੂ ਹੋਇਆ ਅੱਜ ਉਹਦੇ ਨਾਲ ਦੀ ਫੈਕਟਰੀ ਇੱਕ ਮਹਾਲੀ ਜੇ ਅਨਾਉਂਸ ਕਰਤੀ 4 ਦਿਨ ਪਹਿਲਾਂ ਹੋਏ ਇਹ ਬਦਲਦਾ ਦੇਖਿਓ ਪੰਜਾਬ ਕਿਵੇਂ ਆ ਅੱਜ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਜਿਹੜਾ ਭਗਵੰਤ ਮਾਨ ਆ ਨਾ ਆ ਉਹਦੇ ਬਾਰੇ ਗੱਲ ਕਰਨਗੇ ਇਹ ਦੇਖਾਂਗੇ ਜਿੱਥੇ ਭੱਜਦੇ ਆ ਦਿੱਲੀ ਵਾਲੇ ਆ ਜਿਹੜੀ ਕੋਠੀ 'ਚ ਬੈਠਾ ਨਾ ਇਹ ਸਸੋਦੀਆ ਕੁਝ ਦਿਨ ਬਾਅਦ ਇਹ ਸੁਸੋਧੀਆਂ ਨੂੰ ਉਸ ਕੋਠੀ ਚੋਂ ਜਾ ਕੇ ਕੱਢਾਂਗੇ ਵੀ ਕਿਹੜੇ ਮਤਲਬ ਨਾ ਤੁਸੀਂ ਪੰਜਾਬ ਦਾ ਪੈਸੇ ਤੇ ਬੈਠੇ ਹੋ ਲਈ ਇਹ ਕੋਠੀ ਚੋਂ ਇਹਨੂੰ ਮੈਂ ਜਾ ਕੇ ਕੱਢੂੰਗਾ ਵੀ ਨਿਕਲ ਬਾਹਰ ਓ ਪੰਜਾਬ ਦੇ ਪੈਸੇ ਔਰ ਇਹ ਕਿਵੇਂ ਲੁੱਟੀ ਜਾਣਾ ਸਿਰ ਤੇ ਤੇਰੇ ਬਾਲ ਕੋਈ ਨਹੀਂ ਤੇ ਤੁਰੀ ਹਿੰਮਤ ਕਿਵੇਂ ਪੈ ਗਈ ਕਹਿੰਦਾ ਸਾਮ ਦੰਡ ਵੇਚ ਉਹ ਤੇਰੇ ਨਾਲ ਉਹ ਕਰਾਂਗੇ ਸੁਸੋਧੀਆਂ ਸਾਹਿਬ ਵੀ ਦੁਬਾਰਾ ਜਾ ਕੇ ਜਿੱਥੋਂ ਆਏ ਆ ਉੱਥੇ ਵਾੜ ਦਾਂਗੇ ਇਹ ਤੈਨੂੰ ਮੈਂ ਇੰਨੀ ਗੱਲ ਅਖੀਰ ਚ ਕਹਿਣਾ ਬਾਕੀ ਆ ਚੁਟਕਲੇ ਸੁਣ ਲਿਆ ਕਰੋ ਭੰਡ ਦੇ ਕੋਈ ਨਹੀਂ ਚੁਟਕਲੇ ਰੀਲਾਂ 'ਚ ਨਹੀਂ ਸਟੇਜ 'ਤੇ ਸੁਣ ਲਿਆ ਕਰੋ ਕੀ ਗੱਲ ਨਾ ਮਨੋਰੰਜਨ ਕਰ ਲਿਆ ਕਰੋ ਇਹ ਇੱਕੋ ਹੀ ਕੰਮ ਰਹਿ ਗਿਆ ਮੁੱਖ ਮੰਤਰੀ ਦਾ ਇੰਨੇ ਹੀ ਸ਼ਬਦਾਂ ਨਾਲ